ਸ਼੍ਰੋਮਣੀ ਕਮੇਟੀ ਵੱਲੋਂ ਨੌਵੇਂ ਪਾਤਸ਼ਾਹ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾਂ ਸ਼ਤਾਬਦੀ ਸਮਾਗਮ ਆਉਣ ਵਾਲੀ ਨਵੰਬਰ 26 ਜਾਂ 27 ਨਵੰਬਰ ਨੂੰ ਮਨਾਇਆ ਜਾਣਾ ਮੈਂ ਇਸ ਸ਼ਤਾਬਦੀ ਦਾ ਨਹੀਂ ਸ਼੍ਰੋਮਣੀ ਕਮੇਟੀ ਸ਼ਤਾਬਦੀ ਮਨਾਉਣ ਤੇ ਸਖਤ ਸ਼ਬਦਾਂ ਵਿੱਚ ਵਿਰੋਧ ਕਰਨਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਤਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਇਹਨਾਂ ਨੇ ਲਾਪਤਾ ਕੀਤੇ ਆ ਬਣਦੀ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਉਹ ਦੋਸ਼ੀ ਕੌਣ ਆ ਕਿਹਦੇ ਕਹਿਣ ਤੇ ਗੁਰੂ ਗ੍ਰੰਥ ਸਾਹਿਬ ਦਿੱਤੇ ਆ ਕਿਸ ਹਾਲਾਤ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੇ ਹਾਲਾਤ ਵਿੱਚ ਕਿੱਥੇ ਗੁਰੂ ਗ੍ਰੰਥ ਸਾਹਿਬ ਆ ਇਹਨਾਂ ਨੇ ਦੋਸ਼ੀ ਨਾਂ ਤਾਂ ਜਨਤ ਕੀਤਾ ਤੇ ਨਾ ਬਣਦੀ ਕੋਈ ਕਾਰਵਾਈ ਕਰਾਈ ਆ ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਥਾ ਦੇ ਪਾਵਨ ਸਰੂਪ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਈ ਬਰਗਾੜੀ ਦੀਆਂ ਗਲੀਆਂ ਵਿੱਚ ਅੰਗ ਪਾੜ ਕੇ ਖਲਾਰੇ ਗਏ ਫਿਰ ਹੱਕ ਮੰਗਦਿਆਂ ਗੁਰਸ਼ੇਖਾਂ ਤੇ ਸੁਖਬੀਰ ਬਾਦਲ ਦੇ ਕਹਿਣ ਤੇ ਕੋਟਕਪੂਰਾ ਬਹਿਬਲ ਕਲਾਂ ਗੋਲੀकांड ਹੋਇਆ ਦੋ ਸਿੰਘ ਸ਼ਹੀਦ ਕੀਤੇ ਗਏ ਆ अनेਕਾਂ ਸਿੱਖ ਜ਼ਖਮੀ ਹੋਇਆ ਇਸੇ ਤਰ੍ਹਾਂ ਪਟਿਆਲੇ ਦੀ ਧਰਤੀ ਤੇ ਸਫਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਾਵਨ ਚੋਰੀ ਹੋਇਆ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਇਹ ਚੰਦੂ ਗੰਗੂ ਤੇ ਨਰੈਣੂ ਮੰਹੰਤ ਦੇ ਕਾਰਨਾਮਿਆਂ ਤੋਂ ਪਿਛੇ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਜਿਹੜੀ ਸ਼ਤਾਬਦੀ ਮਨਾਉਂਦੀ ਹੈ ਦਾ ਵਿਰੋਧ ਕਰਦਾ ਜੇਕਰ ਇਹਨਾਂ ਨਗਰਾਂ ਸ਼ਹਿਰਾਂ ਕਸਬਿਆਂ ਦੇ ਵਿੱਚ ਨਗਰ ਕੀਰਤਨ ਕੱਢੇ ਮੈਂ ਉਹਨਾਂ ਦਾ ਵੀ ਵਿਰੋਧ ਕਰਾਂਗਾ ਹਾਂ ਸ਼ਤਾਬਦੀ ਦਾ ਵਿਰੋਧ ਨਹੀਂ ਸ਼੍ਰੋਮਣੀ ਕਮੇਟੀ ਪੰਥ ਨਹੀਂ ਹਾਂ ਪੰਥ ਸੰਗਤ ਸਮਾਜ ਸਾਰਾ ਸਿੱਖ ਸਮਾਜ ਇਕੱਠਾ ਹੋ ਕੇ ਸ਼ਤਾਬਦੀ ਮਨਾਵੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ ਉਹਨਾਂ ਦਾ ਸਹਿਯੋਗ ਵੀ ਕਰਾਂਗੇ ਪਰ ਜੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਤਾਬਦੀ ਮਨਾਈ ਨਗਰਾਂ ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਕੱਢੇ ਤੇ ਮੈਂ ਉਹਦਾ ਹਰ ਤਰ੍ਹਾਂ ਨਾਲ ਵਿਰੋਧ ਕਰਾਂਗਾ ਅੱਜ ਦਾ ਮੇਰਾ ਮੀਡੀਏ ਦੇ ਰਾਹੀਂ ਸੰਗਤਾਂ ਵਿੱਚ ਪੰਥ ਵਿੱਚ ਸਾਰੇ ਸਿੱਖ ਸਮਾਜ ਵਿੱਚ ਨਿਹਾ ਦੇਣ ਦਾ ਮੇਰਾ ਅੱਜ ਦਾ ਇਹ ਫਰਜ਼ ਬਣਦਾ ਸੀ ਮੈਂ ਅੱਜ ਦਾ ਫਰਜ਼ ਨਿਭਾਇਆ ਮੈਂ ਆਪਣੇ ਵੱਲੋਂ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਸਤਿਕਾਰ ਕਰਦੇ ਆ ਉਨਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇੱਕ ਰਸਤੇ ਦੀ ਪੰਦੀ ਮਨ ਕਰਕੇ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰੀਏ ਸ਼੍ਰੋਮਣੀ ਕਮੇਟੀ ਨਹੀਂ ਇਹ ਬਾਦਲ ਦੀ ਕਮੇਟੀ ਆ ਸਮੁੱਚਾ ਪੰਥਕਟਾ ਹੋ ਕਰਕੇ ਸ਼ਤਾਬਦੀ ਨੂੰ ਮਨਾਵੇ ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ ਕਿਸੇ ਕਿ ਨਿਬਰੋ ਕਿਸ ਰੂਪੋ ਜਿ ਬਰੋਦੋ ਜਿਸ ਤਰ੍ਹਾਂ ਵੀ ਹੋਵੇਗਾ ਮੈਂ ਉਸੇ ਤਰ੍ਹਾਂ ਕਰੂੰਗਾ ਟਕਰਾਵੀ ਹੋ ਸਕਦਾ ਹੋ ਸਕਦਾ ਤੇ ਗੁਰੂ ਪੰਥਵਾਦੀ ਗੁਰੂ ਦੇ ਸਤਕਾਰਵਾਦੀ ਆਪਾਂ ਟਕਰਾਵ ਹੀ ਕਰਾਂਗੇ ਜਿਹੜੇ ਨਗਰ ਕੀਰਤਨ ਕੱਟੇ ਜਾ ਕੇ ਉਹਨਾਂ ਨੂੰ ਨਗਰ ਕੀਰਤਨ ਮੁਕੇ ਨਗਰ ਕੀਰਤਨ ਨਹੀਂ ਰੋਕਾਂਗੇ ਪੰਜਾਂ ਪਿਆਰਾਂ ਦਾ ਸਤਕਾਰਾਂ ਸਤਕਾਰਾ ਕਰਾਂਗੇ ਸਰੂਪਾ ਉਹ ਦੇਵਾਂਗੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਾਂਗੇ ਸਰੂਪਾ ਭੇਟ ਕਰਾਂਗੇ ਪਰ ਜਿਹੜੇ ਮੰਦਰ ਮੰਗਰ ਬਾਦ ਦੇ ਗੁੰਡੇ ਆਉਣਗੇ ਉਹਦਾ ਨਹੀਂ ਵਿਰੋਧ ਕਰਾਂਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪੰਜਾਂ ਪਿਆਰਾਂ ਦਾ ਵਿਰੋਧ ਨਾ ਕੀਤਾ ਸੀ ਤੇ ਨਾ ਕਰਾਂਗੇ